ਸਰ, ਸਬਜ਼ੀ ਮੰਡੀ ਦੇ ਵਿੱਚ ਨਜਾਇਜ਼ ਕਬਜ਼ੇ ਬਹੁਤ ਜ਼ਿਆਦਾ ਹੋ ਗਏ ਨੇ, ਇਹਨਾਂ ਦੇ ਬਾਰੇ ਕੀ ਐਕਸ਼ਨ ਲੈ ਰਹੇ ਤੁਸੀਂ?
ਮੇਰੇ ਧਿਆਨ ਵਿੱਚ ਆਇਆ ਕਿ ਸਬਜ਼ੀ ਮੰਡੀ 'ਚ ਕਈ ਬੰਦਿਆਂ ਵੱਲੋਂ ਕਬਜ਼ੇ ਕਰਕੇ ਉੱਥੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਹਦਾਇਤ ਕਰ ਦਿੱਤੀ ਹੈ ਮਾਰਕੀਟ ਕਮੇਟੀ ਨੂੰ, ਸਕੱਤਰ ਮਾਰਕੀਟ ਕਮੇਟੀ ਨੂੰ। ਅਸੀਂ ਕੱਲ੍ਹ ਪਰਸੋਂ ਵਿੱਚ 2 ਦਿਨਾਂ 'ਚ ਹੀ ਉਹ ਸਾਰੇ ਕਬਜ਼ੇ ਵੀ ਕਲੀਅਰ ਕਰਾਵਾਂਗੇ। ਜੇ ਕਿਸੇ ਨੇ ਪਹਿਲਾਂ ਕਬਜ਼ਾ ਕੀਤਾ ਹੋਇਆ ਤਾਂ ਉਹ 'ਤੇ ਸਖਤ ਕਾਰਵਾਈ ਕੀਤੀ ਜਾਊਗੀ।
ਜਿਹੜੀ ਪਲੇਠੀ ਇਹਦੇ ਉੱਤੇ ਕੋਈ ਕਿੱਲ ਨਹੀਂ ਠੋਕ ਸਕਦਾ, ਉੱਤੇ ਪੱਕੇ ਪਿੱਲਰ ਬਣ ਗਏ, ਸਭ ਕੁਝ ਬਣ ਗਿਆ ਜੀ।
ਉਹ ਸਭ ਹਟਾ ਦਿੱਤੇ ਜਾਣਗੇ ਜੀ, ਜਿਨ੍ਹਾਂ ਵੱਲੋਂ ਕੀਤੇ ਗਏ। ਜੇ ਉਹ ਸਾਡਾ ਕੋਈ ਲਾਇਸੈਂਸੀ ਹੋਇਆ ਤਾਂ ਉਹਦੇ ਲਾਇਸੈਂਸ 'ਤੇ ਵੀ ਕਾਰਵਾਈ ਹੋਊਗੀ ਅਤੇ ਜਿਹੜੀ ਕਾਨੂੰਨ ਦੀਆਂ ਧਾਰਾਵਾਂ ਉਹਦੇ ਅਧੀਨ ਵੀ ਉਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਕਿੰਨੇ ਕੁ ਦਿਨਾਂ ਤੱਕ ਕੰਮ ਹੋ ਜਾਊਗਾ ਜੀ ਇਹ?
ਇਹ 2 ਦਿਨਾਂ ਵਿੱਚ ਸਾਰਾ ਕਲੀਅਰ ਹੋ ਜਾਏਗਾ ਜੀ।
ਪੁੱਟਿਆ ਜਾਊਗਾ ਸਾਰਾ ਕੁਝ ਜੀ?
ਹਾਂਜੀ ਹਾਂ, ਸਾਰਾ ਸਾਫ਼ ਕਰਾ ਦੇਣਾ।
Thank you.